ਜਾਣੀ ਜਿਹੜੇ ਇਹ 80 ਤੋਂ ਪਹਿਲਾਂ ਜਨਮੇ ਨੇ, ਉਹਨਾਂ ਨੇ ਆਹ ਦੇਖਿਆ ਹੋਣਾ ਨਲਕਾ ਜੀ, ਇਹਨੂੰ ਜਿਵੇਂ ਗੇੜਦੇ ਆ ਨਾ ਤੇ ਉਵੇਂ ਹੀ ਪਾਣੀ ਦਿੰਦਾ ਜੀ।
ਅੱਛਾ ਜੀ, ਹਾਂਜੀ ਹਾਂਜੀ, ਵਾਹ ਜੀ ਵਾਹ, ਮਤਲਬ ਕਿੱਡੀ ਸੋਹਣੀ ਚੀਜ਼ ਹੈ।
ਹਾਂਜੀ, ਇਹ ਇੱਕੋ ਹੀ ਚੀਜ਼ ਬਣਾਈ ਸੀ ਜੀ ਕਾਰੀਗਰ ਨੇ, ਉਹੀ ਅਸੀਂ ਇੱਥੇ ਅਵੇਲੇਬਲ ਕਰਤੀ।
ਦੋਸਤੋ, ਸ਼ਹਿਰ ਮਾਲੇਰਕੋਟਲਾ ਦੇ ਵਿੱਚ ਫੂਡ ਤਾਂ ਤੁਸੀਂ ਬਹੁਤ ਜਗ੍ਹਾ ਟਰਾਈ ਕੀਤਾ ਹੋਣਾ, ਪਰ ਜਿਹੜੀ ਜਗ੍ਹਾ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਉਹਨਾਂ ਦੀ ਤਾਂ ਗੱਲ ਹੀ ਵੱਖਰੀ ਹੈ, ਕਿਉਂਕਿ ਜਿਹੜਾ ਫੂਡ ਖਾਣ ਦੇ ਲਈ ਤੁਹਾਨੂੰ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ, ਵੱਡੇ ਵੱਡੇ ਹਵੇਲੀਆਂ ਦੇ ਵਿੱਚ ਇੰਨੇ ਇੰਨੇ ਪੈਸੇ ਦੇ ਕੇ ਜਾਣਾ ਪੈਂਦਾ, ਉਹਦੇ ਲਈ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਆਪਣੇ ਮਾਲੇਰਕੋਟਲਾ ਦੇ ਵਿੱਚ ਕਾਲਜ ਰੋਡ ਦੇ ਉੱਪਰ ਖੁੱਲ ਗਿਆ ਜੀ Amritsari 5। ਇਹਨਾਂ ਕੋਲੇ ਜਿਹੜਾ ਫੂਡ ਮਿਲਦਾ ਬਾਹਲਾ ਹੀ ਬਾਕਮਾਲ ਫੂਡ ਹੈ। ਪਹਿਲਾਂ ਤੁਹਾਨੂੰ ਖਾਸੀਅਤ ਦੱਸ ਦਈਏ ਕਿ ਜਿਹੜਾ ਫੂਡ ਤਿਆਰ ਕਰਦੇ ਨੇ ਪਿਓਰ ਦੇਸੀ ਘਿਓ ਦੇ ਵਿੱਚ ਤਿਆਰ ਕਰਦੇ ਨੇ, ਤੇ ਬਾਈ ਹੁਣੀ ਖੁਦ ਆਪ ਅੰਮ੍ਰਿਤਸਰ ਤੋਂ ਨੇ, ਇਸ ਕਰਕੇ ਜਿਹੜਾ ਆਥੈਂਟਿਕ ਟੇਸਟ ਹੈ ਅੰਮ੍ਰਿਤਸਰ ਦਾ ਉਹ ਤੁਹਾਨੂੰ ਦੇਖਣ ਨੂੰ ਮਿਲਦਾ। ਬਾਕੀ ਇਹਨਾਂ ਕੋਲੇ ਐਸੀ ਕੋਈ ਫੂਡ ਆਈਟਮ ਨਹੀਂ ਜਿਹੜੀ ਨਾ ਮਿਲਦੀ ਹੋਵੇ। ਅੱਜ ਫਿਰ ਪਹਿਲਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਅੰਦਰਲਾ ਵਿਊ ਦਿਖਾਉਂਦੇ ਹਾਂ, ਫਿਰ ਤੁਹਾਨੂੰ ਫੂਡ ਆਈਟਮਾਂ ਦੱਸਾਂਗੇ। ਮਤਲਬ ਇੰਨੀਆਂ ਵਧੀਆ ਵਧੀਆ ਫੂਡ ਆਈਟਮਾਂ ਇਹਨਾਂ ਕੋਲੇ ਮਿਲਦੀਆਂ ਨੇ ਕਿ ਤੁਹਾਨੂੰ ਸੁਣ ਕੇ ਤੁਹਾਡੇ ਮੂੰਹ 'ਚ ਪਾਣੀ ਆ ਜਾਊਗਾ। ਲਓ ਜੀ, ਆਪਾਂ ਰੈਸਟੋਰੈਂਟ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਪਹਿਲਾਂ ਤਾਂ ਰੈਸਟੋਰੈਂਟ ਦੀ ਲੁੱਕ ਚੈੱਕ ਕਰੋ। ਲੁੱਕ ਦੇਖ ਕੇ ਤੁਹਾਨੂੰ ਕਿੰਨਾ ਵਧੀਆ ਲੱਗੇਗਾ। ਮਤਲਬ ਪੰਜਾਬੀ ਵਿਰਸੇ ਨਾਲ ਇਹਨਾਂ ਨੇ ਜੋੜਿਆ ਹੋਇਆ, ਮਤਲਬ ਚੇਅਰਸ ਤੋਂ ਲੈ ਕੇ ਵਾਲਸ ਦੇ ਉੱਪਰ ਆਰਟ ਤੋਂ ਲੈ ਕੇ ਹੋਰ ਜਿਹੜੀ ਸਾਰੀ ਆਈਟਮ ਆਪਣੇ ਪੰਜਾਬੀ ਵਿਰਸੇ ਨਾਲ ਜੁੜੀ ਹੋਈ ਆ। ਹੁਣ ਜੇਕਰ ਆਪਾਂ ਕਿਸੇ ਰੈਸਟੋਰੈਂਟ 'ਚ ਪਹੁੰਚਦੇ ਹਾਂ ਤਾਂ ਸਾਡਾ ਸਭ ਤੋਂ ਮੇਨ ਚੀਜ਼ ਹੁੰਦੀ ਹੈ ਖਾਣਾ, ਤੇ ਖਾਣੇ ਦੀ ਤਾਂ ਤੁਸੀਂ ਭਾਜੀ ਗੱਲ ਹੀ ਨਾ ਕਰੋ, ਇੰਨਾ ਤਰ੍ਹਾਂ ਦਾ ਖਾਣਾ ਇਹਨਾਂ ਕੋਲੇ ਮਿਲਦਾ। ਇਹਨਾਂ ਕੋਲੇ ਅੰਮ੍ਰਿਤਸਰ ਦਾ ਸਪੈਸ਼ਲ ਟੇਸਟ ਹੈ, ਜਿਵੇਂ ਨਾਮ ਹੀ Amritsari 5 ਹੈ, ਤਾਂ ਅੰਮ੍ਰਿਤਸਰ ਜਿਹੜਾ ਆਪਾਂ ਬਹੁਤੇ ਲੋਕ ਜਾਂਦੇ ਨੇ ਉੱਥੇ ਅੰਮ੍ਰਿਤਸਰ ਦਾ ਸਟਰੀਟ ਫੂਡ ਟੇਸਟ ਕਰਨ, ਉਹ ਸਾਰਾ ਫੂਡ ਤੁਹਾਨੂੰ ਇੱਥੇ ਮਿਲਣਾ। ਤੇ ਅੰਮ੍ਰਿਤਸਰੀ ਕੁਲਚੇ ਛੋਲੇ ਹੋ ਗਏ, ਨਿਊਟਰੀ ਕੁਲਚੇ ਹੋ ਗਏ, ਹਨਾ, ਹੋਰ ਬਹੁਤ ਸਾਰੀਆਂ ਆਈਟਮਾਂ ਨੇ। ਮਤਲਬ ਅਸੀਂ ਕੋਸ਼ਿਸ਼ ਕੀਤੀ ਯਾਦ ਕਰਨ ਦੀ, ਪਰ ਸਾਨੂੰ ਥੋੜ੍ਹੀਆਂ ਥੋੜ੍ਹੀਆਂ ਯਾਦ ਰਹੀਆਂ ਨੇ। ਉਸ ਤੋਂ ਇਲਾਵਾ ਇਹਨਾਂ ਕੋਲੇ ਚਾਈਨੀਜ਼ ਫੂਡ ਹੋ ਗਿਆ ਮੇਨ ਕੋਰਸ ਦੇ ਵਿੱਚ। ਮਤਲਬ ਇਹ ਦਾਅਵਾ ਕਰਦੇ ਨੇ ਵੀ 400 ਤੋਂ ਵੱਧ ਫੂਡ ਆਈਟਮਾਂ ਜਿਹੜੀਆਂ ਇਹਨਾਂ ਕੋਲੇ ਹੈਗੀਆਂ ਨੇ, ਹਨਾ। ਹੁਣ ਆਪਾਂ ਇੱਥੋਂ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਭਾਜੀ ਤੋਂ, ਬਾਕੀ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਕਿਉਂਕਿ ਸਾਨੂੰ ਜਿੰਨਾ ਕੁ ਯਾਦ ਹੋਇਆ ਅਸੀਂ ਤੁਹਾਡੇ ਨਾਲ ਸ਼ੇਅਰ ਕਰਤਾ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ।
ਪਹਿਲਾਂ ਤਾਂ welcome, ਜੀ ਆਇਆਂ ਨੂੰ ਜੀ। ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir, thank you,
ਨਾਲੇ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਜੀ।
thank you sir. ਤੇ ਸਰ ਹੁਣ ਮੈਨੂੰ ਇਹ ਦੱਸ ਦਿਓ ਵੀ ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ ਇਹ ਚੀਜ਼ ਓਪਨ ਕੀਤੀ ਨੂੰ?
ਇਹ ਚੀਜ਼ ਓਪਨ ਕੀਤੀ ਨੂੰ ਹਜੇ 10 ਤੋਂ 12 ਦਿਨ ਹੋਏ ਨੇ ਜੀ।
ਠੀਕ ਹੈ ਜੀ, ਤੇ ਲੋਕਾਂ ਦਾ ਕੀ ਰਿਸਪੌਂਸ ਹੈ, ਕਿਸ ਤਰ੍ਹਾਂ?
ਲੋਕਾਂ ਦਾ ਬਹੁਤ ਜ਼ਿਆਦਾ ਰਿਸਪੌਂਸ ਹੈ ਜੀ। ਰੋਜ਼ ਸਾਡੇ ਕੋਲੇ ਸਮਾਨ ਹੈ ਜਿਹੜਾ ਉਹ ਲਗਭਗ ਇਹ ਮੰਨੋ ਵੀ 2 ਤੋਂ 3 ਵਜੇ ਤੱਕ ਖਤਮ ਹੋ ਜਾਂਦਾ ਹੈ। ਤੇ ਅਸੀਂ ਲੋਕਾਂ ਤੋਂ ਸੌਰੀ ਵੀ ਮੰਗਦੇ ਹਾਂ ਵੀ ਰੋਜ਼ ਜਿਹੜਾ ਖਤਮ ਹੁੰਦਾ ਤਾਂ ਉਹਦਾ ਇਹ ਨਹੀਂ ਵੀ ਹਜੂਮ ਹੀ ਇੰਨਾ ਆ ਜਾਂਦਾ, ਸਾਰੇ ਲੋਕ ਸਾਰਿਆਂ ਦਾ ਜੀ ਆਇਆਂ ਵੀ ਜਿਹੜੇ ਆਉਂਦੇ ਨੇ ਲੋਕ।
ਅੱਛਾ ਜੀ, ਮਤਲਬ ਲੋਕਾਂ ਨੂੰ ਟੇਸਟ ਬੜਾ ਵਧੀਆ ਲੱਗ ਰਿਹਾ,
ਟੇਸਟ ਬੜਾ ਵਧੀਆ ਲੱਗਿਆ ਕਿਉਂਕਿ ਨਿਵੇਕਲੀ ਗੱਲ ਸੀ ਜੀ ਇਹ। ਹਾਂ, ਕਿਉਂਕਿ ਅੰਮ੍ਰਿਤਸਰ ਲੋਕ ਦਰਸ਼ਨ ਕਰਨ ਤਾਂ ਜਾਂਦੇ ਨੇ, ਕਈ ਲੋਕ ਨਾਲ ਕੁਲਚਾ ਵੀ ਖਾਣ ਜਾਂਦੇ ਨੇ, ਅੰਮ੍ਰਿਤਸਰੀ ਕੁਲਚਾ।
ਨਿਵੇਕਲੀ ਗੱਲ ਸੀਗੀ।
ਆਪਾਂ ਪਿੱਛੇ ਅਖਬਾਰਾਂ 'ਚ ਕੋਈ ਵਿਵਾਦ ਵੀ ਪੜ੍ਹੇ ਨੇ, ਕੁਲਚੇ ਨਾਲ ਹੋਏ ਨੇ, ਕਈ ਹੋਰ ਚੀਜ਼ਾਂ ਵੀ ਹੋਈਆਂ ਨੇ। ਤਾਂ ਕਰਕੇ ਅਸੀਂ ਇੱਕ ਗੱਲ ਕਹਿੰਦੇ ਹਾਂ ਵੀ ਦਰਸ਼ਨ ਕਰਨ ਹਰਿਮੰਦਰ ਸਾਹਿਬ ਜ਼ਰੂਰ ਜਾਓ, ਪਰ ਜੇ ਕੁਲਚਾ ਖਾਣਾ ਤਾਂ ਕੁਲਚਾ ਅਸੀਂ ਤੁਹਾਨੂੰ ਇੱਥੇ ਵੀ ਖਵਾ ਦਿਆਂਗੇ।
ਤੁਸੀਂ ਮਾਲੇਰਕੋਟਲੇ 'ਚ ਅਵੇਲੇਬਲ ਕਰਾਤਾ, ਉਰੇ ਹੀ ਖਾ ਸਕਦੇ ਹੋ।
ਹਾਂ, ਮਲੇਰਕੋਟਲੇ 'ਚ ਅਵੇਲੇਬਲ ਕਰਾ ਦਾਂਗੇ।
ਤੇ ਜੇ ਆਪਾਂ ਫੂਡ ਦੀ ਗੱਲ ਕਰ ਲਈਏ, ਕਿਵੇਂ ਮਤਲਬ ਆਪਾਂ ਕੀ ਕੀ ਆਈਟਮਾਂ ਪ੍ਰੈਜ਼ੈਂਟ ਕਰਦੇ ਹਾਂ?
ਇਹ ਸਰ 400 ਤੋਂ ਉੱਪਰ ਆਈਟਮਸ ਨੇ ਤੇ ਸਾਰੀਆਂ ਦੇਸੀ ਘਿਓ 'ਚ, ਤੇ ਸਾਰੀਆਂ ਦੇਸੀ ਘਿਓ 'ਚ, ਕਿਸੇ ਵੀ ਚੀਜ਼ 'ਚ ਦੂਸਰਾ ਘਿਓ ਨਹੀਂ ਪਾਉਂਦੇ।
ਓਏ ਹੋਏ ਹੋਏ, ਮਤਲਬ ਰਿਫਾਈਨਡ ਨਹੀਂ ਯੂਜ਼ ਕਰਦੇ।
ਬਿਲਕੁਲ ਅੰਮ੍ਰਿਤਸਰੀ ਟੇਸਟ, ਜਿਹੜਾ ਲਾਹੌਰੀ ਟੇਸਟ ਆਪਾਂ ਮੰਨਦੇ ਆ ਨਾ ਵੀ ਲਾਹੌਰ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਇੱਥੇ ਮਲੇਰਕੋਟਲੇ ਲੈ ਆਏ ਆ।
ਹਾਂਜੀ ਹਾਂਜੀ ਹਾਂਜੀ। ਤੇ ਭਾਜੀ ਆਪਾਂ
ਜਿਹੜਾ ਅਸੀਂ ਸੱਭਿਆਚਾਰਕ ਟੱਚ ਦਿੱਤਾ ਹੈ ਜੀ। ਤੁਸੀਂ ਦੇਖੋ ਆਹ ਫੁਲਕਾਰੀਆਂ ਇਹ ਥਾਂ ਥਾਂ ਤੋਂ ਅਵੇਲੇਬਲ, ਇੱਕ ਥਾਂ ਤੋਂ ਨਹੀਂ ਅਵੇਲੇਬਲ ਹੋਈਆਂ ਜੀ।
ਹਾਂਜੀ ਹਾਂਜੀ,
ਇਹ ਘੱਟੋ ਘੱਟ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਤੇ ਜਾਣਾ ਪਿਆ ਸਾਨੂੰ ਸਿਰਫ ਸਿਰਫ ਲੁੱਕ ਦੇਣ ਵਾਸਤੇ, ਸੱਭਿਆਚਾਰਕ ਲੁੱਕ ਜਿਹੜੀ ਲੋਕ ਅੱਜ ਕੱਲ੍ਹ ਲੋਕਾਂ ਦੀਆਂ ਪੇਟੀਆਂ ਚੋਂ, ਪੁਰਾਣੇ ਬਜ਼ੁਰਗਾਂ ਦੀਆਂ, ਉਹਨਾਂ ਚੋਂ ਨਿਕਲ ਰਿਹਾ, ਸੰਦੂਕਾਂ ਚੋਂ ਨਿਕਲ ਰਿਹਾ।
ਅੱਛਾ ਜੀ, ਮਤਲਬ ਲੋਕਾਂ ਨੂੰ ਇਹ ਲੁੱਕ ਦੇਣ ਵਾਸਤੇ।
ਉਹ ਚੀਜ਼ ਅਸੀਂ ਅੱਜ ਕਢਾ ਕੇ ਸਾਰੀਆਂ ਅਸੀਂ ਆ ਲੈ ਕੇ ਆਏ ਹਾਂ ਜੀ।
ਉਰੇ ਲੈ ਕੇ ਆਏ, ਮਤਲਬ
ਲਗਭਗ ਸਾਰੇ ਡਿਜ਼ਾਈਨ ਫੁਲਕਾਰੀ ਦੇ ਤੁਹਾਨੂੰ ਅਵੇਲੇਬਲ ਕਰਤੇ ਉੱਪਰ। ਸਰ, ਆ ਮਾੜਾ ਜਿਹਾ ਦਿਖਾਇਓ ਸਰ ਉੱਪਰ ਵੀ।
ਛੱਤ ਤੇ ਵੀ ਮਾਰੋ ਨਿਗਾਹ ਤੇ ਕਿੱਡੀ ਸੋਹਣੀ ਲੱਗਦੀ ਹੈ ਜੀ।
ਹਾਂ, ਛੱਤ ਤੇ ਵੀ ਮਾਰੋ ਜੀ। ਇਹ ਸਾਰੀਆਂ ਫੁਲਕਾਰੀਆਂ ਦੇ ਲਗਭਗ ਸਾਰੇ ਡਿਜ਼ਾਈਨ ਨੇ ਜਿਹੜੇ 80 ਤੋਂ ਪਹਿਲਾਂ ਜਨਮੇ ਨੇ, ਉਹਨਾਂ ਨੇ ਆਹ ਦੇਖਿਆ ਹੋਣਾ ਨਲਕਾ ਜੀ। ਇਹਨੂੰ ਜਿਵੇਂ ਗੇੜਦੇ ਆ ਨਾ, ਤਾਂ ਇਹ ਉਵੇਂ ਹੀ ਪਾਣੀ ਦਿੰਦਾ ਜੀ।
ਅੱਛਾ ਜੀ, ਹਾਂਜੀ ਹਾਂਜੀ, ਵਾਹ ਜੀ ਵਾਹ, ਮਤਲਬ ਕਿੱਡੀ ਸੋਹਣੀ ਚੀਜ਼ ਹੈ,
ਹਾਂਜੀ, ਇਹ ਇੱਕੋ ਹੀ ਚੀਜ਼ ਬਣਾਈ ਸੀ ਜੀ ਕਾਰੀਗਰ ਨੇ, ਉਹੀ ਅਸੀਂ ਇੱਥੇ ਅਵੇਲੇਬਲ ਕਰਤੀ।
ਕੀ ਬਾਤ ਹੈ। ਮਤਲਬ ਉਰੇ ਤੁਸੀਂ ਜਿਹੜਾ ਫੂਡ ਮਿਲਣਾ ਉਹ ਤਾਂ ਗੱਲ ਵੱਖਰੀ ਹੈ, ਨਾਲ ਦੀ ਨਾਲ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਬਾਕੀ ਹੋਰ ਵੀ ਚੀਜ਼ਾਂ ਨੇ, ਉਹ ਵੀ ਤੁਹਾਨੂੰ ਵੀਡੀਓ 'ਚ ਅੱਗੇ ਦੱਸਦੇ ਰਹਾਂਗੇ।
ਹਾਂਜੀ
ਤੇ ਆਪਾਂ ਖਾਣੇ ਤੇ ਵਾਪਸ ਆ ਜਾਂਦੇ ਹਾਂ।
ਹਾਂਜੀ।
ਸਰ, ਜਿਵੇਂ ਖਾਣੇ 'ਚ ਬ੍ਰੇਕਫਾਸਟ ਦੀ ਗੱਲ ਕਰ ਲਈਏ, ਕੀ ਕੀ ਮਿਲਦਾ ਜੀ?
ਬ੍ਰੇਕਫਾਸਟ ਜੀ, ਹਰ ਹਰ ਜਿਹੜਾ ਪੰਜਾਬੀ ਬ੍ਰੇਕਫਾਸਟ ਹੈ ਜੀ, ਉਹ 'ਚ ਹਰ ਚੀਜ਼ ਅਸੀਂ ਪਰੌਂਠਾ, ਲੱਛਾ ਪਰੌਂਠਾ, ਹਰ ਚੀਜ਼ ਅਵੇਲੇਬਲ ਕੀਤੀ ਹੈ ਜੀ।
ਠੀਕ ਹੈ ਜੀ,
ਜਿੰਨੀਆਂ ਵੀ ਬ੍ਰੇਕਫਾਸਟ ਦੀਆਂ ਆਈਟਮਸ ਨੇ, ਸਾਰੀਆਂ ਸਾਡੇ ਕੋਲੇ ਅਵੇਲੇਬਲ ਨੇ। ਇੱਕ ਫਿਰ ਮੈਂ ਕਹਿੰਦਾ ਦੁਬਾਰਾ ਵੀ ਦੇਸੀ ਘਿਓ 'ਚ।
ਦੇਸੀ ਘਿਓ ਦੇ ਵਿੱਚ ਮਿਲਣੀਆਂ ਨੇ, ਮਤਲਬ ਖਾ ਕੇ ਮਜ਼ਾ ਆ ਜਾਣਾ ਹਨਾ।
ਹਾਂ ਹਾਂਜੀ, ਮੈਂ ਖਾ ਕੇ ਮਜ਼ਾ ਆ ਜਾਣਾ, ਇਹ ਨਹੀਂ ਵੀ ਜਲਣ ਹੋਊਗੀ, ਕਿਉਂਕਿ 12 ਦਿਨਾਂ ਤੋਂ ਸਾਡਾ ਓਪਨ ਹੈ, ਤੁਹਾਨੂੰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਪਰ 12 ਦਿਨਾਂ ਤੋਂ ਸਾਨੂੰ ਇੱਕ ਵੀ ਇਹ ਕਲੇਮ ਬਲੇਮ ਨਹੀਂ ਆਇਆ ਵੀ ਕਿਸੇ ਦਾ ਜਾ ਕੇ ਘਰੇ ਜਲਣ ਹੋਈ ਹੈ ਜੀ, ਆਹ ਹੋਈ ਹੈ।
ਹਾਂ ਹਾਂ ਹਾਂ,
ਤੇ ਚਾਰ ਚਾਰ ਵਾਰ ਗਾਹਕ ਆਮ ਆਏ ਨੇ, ਅਸੀਂ ਬਾਈ ਨੇਮ ਵੀ ਦੱਸ ਸਕਦੇ ਹਾਂ।
ਮਤਲਬ ਅਸੀਂ ਵੀ ਕੱਲ੍ਹ ਉਰੇ ਵਿਜ਼ਿਟ ਕਰਕੇ ਗਏ ਹਾਂ, ਸਾਨੂੰ ਵੀ ਜਾਣ ਪਛਾਣ ਦੇ ਮਤਲਬ ਬਹੁਤ ਸਾਰੇ ਜਿਹੜੇ ਗਾਹਕ ਨੇ ਉਰੇ ਆਏ ਨੇ ਤੇ ਉਹਨਾਂ ਨੇ ਨਾ ਫੂਡ ਨੂੰ ਬਹੁਤ ਸਰਾਹਿਆ।
ਹਾਂਜੀ,
ਮਤਲਬ ਇਹਨਾਂ ਦੀ ਜਿਹੜੀ ਦਾਲ ਆ ਜਿਹੜੀ, ਉਹ ਤੁਸੀਂ ਟੇਸਟ ਕਰਕੇ ਦੇਖਿਓ, ਜਿਹੜੀ ਅਸੀਂ ਟੇਸਟ ਕੀਤੀ ਆ, ਅਸੀਂ ਆਪਣੇ ਵੱਲੋਂ ਰეკਮੈਂਡ ਕਰਦੇ ਹਾਂ। ਉਸ ਤੋਂ ਬਾਅਦ ਸਰ ਕਿੰਨੇ ਕੁ ਟਾਈਮ ਤੱਕ ਚੱਲਦਾ ਜਿਹੜਾ ਆਪਣਾ ਬ੍ਰੇਕਫਾਸਟ ਹੈ ਜੀ?
ਬ੍ਰੇਕਫਾਸਟ ਤਾਂ ਜੀ ਚੱਲਣਾ ਤਾਂ ਚਾਹੀਦਾ ਦੇਖੋ 11-12 ਤੱਕ, ਜਦੋਂ ਤੱਕ PM AM ਵਾਲੀ ਗੱਲ ਬਦਲ ਜਾਂਦੀ ਹੈ, ਪਰ ਸਾਡਾ 4 ਵਜੇ ਤੱਕ ਚੱਲ ਜਾਂਦਾ, ਜਦੋਂ ਤੱਕ ਸਮਾਨ ਨਹੀਂ ਖਤਮ ਹੁੰਦਾ ਜੀ।
ਠੀਕ ਹੈ ਜੀ, ਹਾਂਜੀ, ਓਕੇ ਜੀ,
ਹਾਂਜੀ, ਸਾਡੇ ਰਿਸ਼ਤੇਦਾਰ ਵੀ ਨੇ, ਛੋਟੇ ਵੀਰ ਵੀ ਨੇ, ਜਿਨ੍ਹਾਂ ਦੀ ਬਦੌਲਤ ਇਹ ਚੱਲ ਰਿਹਾ ਹੈ, ਅੰਮ੍ਰਿਤਸਰ ਤੋਂ ਨੇ, ਪੰਜਵਾਂ ਉਹਨਾਂ ਦਾ ਇਹ ਉਹਨਾਂ ਦਾ ਰੈਸਟੋਰੈਂਟ ਹੈ, ਤੇ ਉਹਨਾਂ ਨੇ ਇੰਨੇ ਸਵਾਦ ਤੇ ਪਿਆਰ ਨਾਲ ਇਹਨੂੰ ਸਾਰਾ ਤਿਆਰ ਕੀਤਾ ਨਾ ਜੀ, ਵੀ ਜਿਹੜਾ ਆਪਾਂ ਸੋਚ ਹੀ ਨਹੀਂ ਸਕਦੇ।
ਠੀਕ ਹੈ ਜੀ। ਰੈਸਟੋਰੈਂਟ ਆ,
ਛੋਟੀ ਛੋਟੀ ਗੱਲ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਹਾਂ ਅਸੀਂ। ਹਜੇ ਤੱਕ ਸਾਨੂੰ ਇੱਕ ਵੀ ਕਲੇਮ ਬਲੇਮ ਨਹੀਂ ਆਇਆ। ਹਾਂ, ਇੱਕੋ ਹੀ ਬਲੇਮ ਸਾਡੇ ਤੇ ਲੱਗਦਾ ਵੀ ਸਾਡਾ ਜਿਹੜਾ ਕੁਲਚਾ ਉਹ 2-2:30 ਵਜੇ ਖਤਮ ਹੋ ਜਾਂਦਾ ਹੈ,
ਉਸ ਤੋਂ ਬਾਅਦ ਲੋਕਾਂ ਨੂੰ ਖਾਲੀ ਮੁੜਨਾ ਪੈਂਦਾ।
ਉਸ ਤੋਂ ਬਾਅਦ ਖਾਲੀ ਨਹੀਂ, ਫਿਰ ਸਾਡਾ ਮੇਨ ਕੋਰਸ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ।
ਅੱਛਾ ਜੀ,
ਫਿਰ ਮੈਂ ਕਹਿੰਦਾ ਉਹ ਦੇਸੀ ਘਿਓ ਵਾਲਾ ਜੀ, ਦਾਲ, ਪਨੀਰ, ਮਟਰ ਪਨੀਰ ਜੋ ਵੀ ਹੈ, ਸ਼ਾਹੀ ਪਨੀਰ, ਉਹ ਸਾਰਾ ਜਿਹੜਾ ਉਹ ਦੇਸੀ ਘਿਓ 'ਚ
ਅੱਛਾ ਜੀ, ਮਤਲਬ ਦੇਸੀ ਘਿਓ ਤੋਂ ਇਲਾਵਾ ਹੋਰ ਕਿਸੇ ਜਿਹੜੀ ਘਿਓ ਦੀ ਐਂਟਰੀ ਬੰਦ ਹੈ ਉਰੇ, ਬਿਲਕੁਲ ਐਂਟਰੀ ਨਹੀਂ ਹੈਗੀ।
ਬੰਦ ਹੈ ਜੀ ਬਿਲਕੁਲ। ਹਾਂਜੀ, ਅਸੀਂ ਸਮੋਸਾ ਵੀ ਦਿੰਦੇ ਹਾਂ, ਜਲੇਬੀਆਂ ਦੇਸੀ ਘਿਓ 'ਚ ਜੀ, ਉਹ ਸਾਹਮਣੇ ਉਹ ਲੱਗਿਆ ਵੀ ਹੋਇਆ ਸਰ, ਮਾਰਿਓ ਮਾੜਾ ਜਿਹਾ ਉਹਦੇ ਤੇ ਜੀ।
ਓਕੇ ਜੀ, ਹਾਂਜੀ, ਦੇਖੋ ਜੀ, ਦੇਸੀ ਘਿਓ ਦੇ ਵਿੱਚ ਜਲੇਬੀ ਵੀ ਮਿਲਣੀ ਆ, ਮਤਲਬ ਹਰ ਇੱਕ ਆਈਟਮ ਤੁਹਾਨੂੰ ਦੇਸੀ ਘਿਓ ਦੇ ਵਿੱਚ ਮਿਲਣੀ ਆ।
ਹਾਂਜੀ ਹਾਂਜੀ, ਉਹ ਬੇਸ਼ੱਕ ਉਹਦੇ ਪੱਖਾ ਲੱਗ ਗਿਆ ਜੀ, ਪਰ
ਪਰ ਲੋਕਾਂ ਨੂੰ ਸਮਝ ਆਉਂਦਾ ਜੀ, ਜਿਹੜਾ ਖਾਣ ਦਾ ਸ਼ੌਕੀਨ ਹੈ, ਜਿਹਨੂੰ ਪਤਾ ਵੀ ਖਾਣੇ ਦੀ ਕੀ ਕੀਮਤ ਆ ਹਨਾ, ਉਹ ਤਾਂ ਫਿਰ ਕੀਮਤ ਵੀ ਨਹੀਂ ਦੇਖਦਾ, ਉਹ ਸਿਰਫ ਇਹ ਦੇਖਦਾ ਵੀ ਕਿੰਨਾ ਖਾਣਾ ਹੈਲਦੀ ਹੈ ਮੇਰੇ ਲਈ।
ਹਾਂਜੀ ਹਾਂ, ਕਿੰਨਾ ਖਾਣਾ ਹੈਲਦੀ ਆ ਤੇ ਘਰੇ ਜਾ ਕੇ ਕਿਵੇਂ ਰਹਿੰਦੇ ਆ, ਬੱਚੇ ਖਾ ਜਾਣ, ਦੂਜੇ ਦਿਨ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਆਰਾਮ ਨਾਲ ਤੁਸੀਂ ਸਕੂਲ ਭੇਜ ਸਕਦੇ ਹੋ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਦੇਸੀ ਘਿਓ ਦਾ ਖਾਣਾ ਸਭ ਦੇ ਹਾਜ਼ਮ ਹੈ।
ਹਾਂਜੀ, ਓਕੇ, ਮਤਲਬ ਆਪਣੇ ਪੰਜਾਬੀਆਂ ਦਾ ਤਾਂ ਖਾਸ ਇੱਕ ਸਭ ਨੂੰ ਪਸੰਦ ਹੈ ਜੀ ਦੇਸੀ ਘਿਓ ਦੇ ਵਿੱਚ ਖਾਣਾ ਹਨਾ।
ਬਿਲਕੁਲ,
ਤੇ ਮੇਨ ਕੋਰਸ ਦੀ ਗੱਲ ਕਰ ਲਈ, ਕਿੰਨੀਆਂ ਕੁ ਆਈਟਮਾਂ ਨੇ ਜੀ ਮੇਨ ਕੋਰਸ ਦੇ ਵਿੱਚ?
400 ਤੋਂ ਵੱਧ ਆਈਟਮਸ ਨੇ। ਹਾਂ
ਮਤਲਬ 400 ਆਈਟਮਾਂ ਨੇ। ਅਸੀਂ ਵੀ ਦੇਖਿਆ, ਅਸੀਂ ਕੋਸ਼ਿਸ਼ ਕੀਤੀ ਵੀ ਕੁਝ ਯਾਦ ਕਰੀਏ, ਜਿਵੇਂ ਸਾਨੂੰ ਯਾਦ ਰਿਹਾ, ਜਿਵੇਂ ਸੂਪ ਹੋ ਗਏ, ਬਹੁਤ ਸਾਰੇ ਸੂਪ ਨੇ, ਇਟਾਲੀਅਨ ਖਾਣਾ ਆਪਣੇ ਕੋਲੇ ਹੈਗਾ।
ਹਾਂਜੀ, ਹਾਂ ਸੂਪ, ਹਾਂਜੀ ਹਾਂਜੀ, ਸੂਪ ਨੇ, ਇਟਾਲੀਅਨ ਖਾਣਾ ਸਾਰਾ ਉਹਦਾ ਕੰਬੋ ਦਿੰਨੇ ਆ ਜੀ, ਬਰਗਰ ਦਾ, ਬਰਗਰ, ਫਰਾਈਜ਼ ਔਰ ਕੋਕ 175 ਜੀ।
ਅੱਛਾ ਜੀ, ਓਕੇ, ਹਰ ਚੀਜ਼ ਦਾ ਜਿਹੜਾ ਕੰਬੋ ਬਣਾ ਕੇ ਫਿਰ ਤੁਸੀਂ ਪ੍ਰੋਵਾਈਡ ਕਰਦੇ ਹੋ।
ਹਾਂ, ਹਰ ਚੀਜ਼ ਦਾ ਕੰਬੋ, ਯਾਨੀ ਬਹੁਤ ਘੱਟ ਪੈਸਿਆਂ 'ਚ, 150 ਤੋਂ 200 ਰੁਪਏ 'ਚ ਅਸੀਂ ਇੱਕ ਮਤਲਬ ਬੰਦੇ ਦਾ ਉਹ ਦਿੰਦੇ ਆ ਕੰਬੋ ਬਣਾ ਕੇ।
ਠੀਕ ਹੈ ਜੀ, ਕੰਬੋ ਬਣਾ ਕੇ,
ਜੇ ਦੋ ਬੰਦਿਆਂ ਦਾ ਕੰਬੋ ਲੈਂਦੇ ਨੇ, ਉਹਨੂੰ ਚਾਰ ਖਾ ਸਕਦੇ ਨੇ, ਉਹ ਕੋਈ ਬਹੁਤੀ ਵੱਡੀ ਗੱਲ।
ਵੱਡੀ ਗੱਲ ਨਹੀਂ ਹੈਗੀ। ਠੀਕ ਹੈ ਜੀ। ਇਸ ਤੋਂ ਇਲਾਵਾ ਲੋਕ ਅੱਜ ਕੱਲ੍ਹ ਜਿਵੇਂ ਚਾਈਨੀਜ਼ ਨਿਊਡਲ ਹੋ ਗਏ ਜਾਂ ਮਤਲਬ ਉਹ,
ਹਾਂਜੀ, ਉਹ ਵੀ ਉਹ ਸਾਰੀਆਂ ਚੀਜ਼ਾਂ ਅਵੇਲੇਬਲ ਨੇ ਜੀ।
ਅੱਛਾ,
ਮਨਚੂਰੀਅਨ, ਨੂਡਲਸ, ਫਰੈਂਚ ਫਰਾਈਜ਼, ਉਹ ਸਾਰੀਆਂ ਅਵੇਲੇਬਲ ਨੇ।
ਮਤਲਬ ਇਹਨਾਂ ਕੋਲੇ ਮੈਂ ਇੱਕ ਹੋਰ ਖਾਸੀਅਤ ਦੇਖੀ ਆ, ਮਤਲਬ ਫਰੈਂਚ ਫਰਾਈਜ਼ ਆਪਾਂ ਤਾਂ ਇੱਕੋ ਤਰ੍ਹਾਂ ਦੀ ਦੇਖੀ ਆ, ਇਹਨਾਂ ਕੋਲੇ ਮੈਨੂੰ ਲੱਗਦਾ 5 ਤਰ੍ਹਾਂ ਦੀਆਂ ਮਿਲਦੀ ਆ,
ਪੰਜ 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 ਦੀਆਂ ਵੀ 6 ਤਰ੍ਹਾਂ ਦੀਆਂ ਫਰਾਈਜ਼ ਨੇ।
6 ਤਰ੍ਹਾਂ ਦੀਆਂ ਫਰਾਈਜ਼ ਨੇ। ਜੇ ਤੁਸੀਂ ਡੇਲੀ ਟੇਸਟ ਕਰਨ ਆਉਣੇ ਹੋ ਤਾਂ ਟੇਸਟ ਤੁਹਾਨੂੰ ਡਿਫਰੈਂਟ ਮਿਲਣਾ, ਇਹ ਨਹੀਂ ਹੈ ਵੀ ਇੱਕੋ ਤਰ੍ਹਾਂ ਦਾ ਟੇਸਟ ਮਿਲ ਜਾਣਾ, ਹਨਾ।
ਹਾਂ, ਹਾਂਜੀ ਹਾਂਜੀ
ਤੇ ਸਰ ਇੱਕ ਜਿਵੇਂ ਅੱਜ ਕੱਲ੍ਹ ਜਿੰਮ ਚੱਲਦੀ ਆ, ਲੋਕ ਬਹੁਤ ਸਾਰੇ ਮਤਲਬ ਹੈਲਥ ਕੌਨਸ਼ੀਅਸ ਜਿਹੇ ਹੋਏ ਹੋਏ ਨੇ ਜਾਂ ਸੈਲਡ ਖਾਣੇ ਨੇ, ਸੈਲਡ ਕਿੰਨੇ ਕੁ ਮਿਲਦੇ ਨੇ, ਕਿੰਨੇ ਕੁ ਮਿਲਦੇ ਆ ਆਪਣੇ ਕੋਲ?
ਹਾਂਜੀ। ਸੈਲਡ ਸਾਡੇ ਕੋਲੇ ਕਈ ਤਰ੍ਹਾਂ ਦੇ ਅਵੇਲੇਬਲ ਨੇ ਜੀ, ਜਿੰਨੇ ਕੁ ਤਰ੍ਹਾਂ ਦੇ ਉਹ ਚ ਵਾਧਾ ਵੀ ਕਰ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜਿੱਥੋਂ ਜਿੱਥੋਂ ਸਾਨੂੰ ਉਹ ਮਿਲਦਾ ਨਾ, ਸੈਲਡ ਵੀ ਸਾਰੇ ਤਰ੍ਹਾਂ ਦਾ ਵਾਧਾ ਕਰਦੇ, ਮਤਲਬ ਕਈ, ਹਾਂਜੀ, ਪੂਰੇ ਪੂਰੇ ਵਧਾ ਰਹੇ ਹਾਂ।
ਵਧਾ ਰਹੇ ਆ। ਠੀਕ ਹੈ ਜੀ।
ਫਿਰ ਕਿੱਟੀ ਪਾਰਟੀ ਲਈ ਵੀ ਸਾਡਾ ਜਗ੍ਹਾ ਅਵੇਲੇਬਲ ਹੈ ਜੀ, ਸੈਪਰੇਟ ਸੈਪਰੇਟ ਤੇ ਵਧੀਆ ਕਿੱਟੀ ਸੈਪਰੇਟ ਤੇ ਕਿੱਟੀ ਪਾਰਟੀਜ਼ ਲਈ, ਖਾਸ ਕਰ ਕਿੱਟੀ ਪਾਰਟੀਜ਼ ਲੇਡੀਜ਼ ਦੀਆਂ ਹੁੰਦੀਆਂ ਨੇ, ਠੀਕ ਹੈ ਜੀ, ਉਹਦੇ ਲਈ ਸੈਪਰੇਟ ਜਗ੍ਹਾ ਤੇ ਬਹੁਤ ਬਹੁਤ ਵਧੀਆ ਖਾਣਾ, ਤੇ ਉਹਨਾਂ ਦਾ ਜਿਹੜਾ ਕੰਬੋ ਹੋਊਗਾ ਨਾ, ਉਹ ਵੱਖਰਾ ਡਿਸਕਾਊਂਟ ਵੀ ਦੇਵਾਂਗੇ ਉਹਦੇ ਤੇ।
ਅੱਛਾ ਜੀ, ਸੈਪਰੇਟ ਤੇ ਵਧੀਆ ਮਤਲਬ। ਅੱਛਾ ਜੀ, ਜੇ ਮਤਲਬ ਜਿਹੜੇ ਆਪ ਵੀਡੀਓ ਦੇ ਥਰੂ ਆਉਣਗੇ ਉਹਨਾਂ ਨੂੰ ਵੀ ਵੱਖਰਾ ਡਿਸਕਾਊਂਟ ਜਾਂ
ਹਾਂ, ਤੁਹਾਡੇ ਵੀਡੀਓ ਦੇ ਥਰੂ ਜਿਹੜੇ ਆਉਣਗੇ ਉਹਨਾਂ ਤੇ ਵੱਖਰਾ ਦੇਵਾਂਗੇ, ਜਿਹੜੇ ਸ਼ੇਅਰ ਕਰਕੇ ਆਉਣਗੇ ਉਹਨਾਂ ਤੇ ਵੱਖਰਾ ਦੇਵਾਂਗੇ।
ਵੱਖਰਾ ਦਵਾਂਗੇ? ਮਤਲਬ ਛੋਟੀ ਮੋਟੀ ਪਾਰਟੀ ਅਗਰ ਤੁਸੀਂ ਕਰਨੀ ਹੈ, ਕਿੰਨੇ ਕੁ ਬੰਦਿਆਂ ਤੱਕ ਦੀ ਸਰ?
ਸਰ, 30 ਤੋਂ 40 ਕੀ 50 ਤੱਕ ਦੀ ਵੀ ਹੈ। ਜੇ ਕੋਈ ਉਹ ਹੈ ਤਾਂ ਅਸੀਂ ਇੱਕ ਹਾਲ ਸਾਡਾ ਨਾ ਹਜੇ ਚੱਲ ਰਿਹਾ ਉੱਪਰ, ਇਨਕੰਪਲੀਟ ਹੈ, ਛੇਤੀ ਸ਼ੁਰੂ ਹੋ ਜੂ। ਨਹੀਂ 80 ਤੋਂ 110 ਬੰਦਿਆਂ ਦੀ ਪਾਰਟੀ ਹੈ ਜਿਹੜੀ ਅਸੀਂ
ਮਤਲਬ 80 ਤੋਂ ਲੈ ਕੇ 110 ਬੰਦਿਆਂ ਤੱਕ ਦੀ ਗੈਦਰਿੰਗ, ਉਹਦੇ ਵਿੱਚ ਬਰਥਡੇ ਪਾਰਟੀ ਹੋ ਗਈ, ਕਿੱਟੀ ਪਾਰਟੀ ਹੋ ਗਈਆਂ, ਅਗਰ ਮਤਲਬ ਜਿਵੇਂ ਆਪਾਂ ਕਹਿੰਦੇ ਪ੍ਰੀ ਵੈਡਿੰਗ ਪਾਰਟੀਜ਼ ਹੋ ਗਈਆਂ, ਹਰ ਤਰ੍ਹਾਂ ਦੀ ਪਾਰਟੀ ਵੀ ਤੁਸੀਂ ਉਰੇ ਕਰ ਸਕਦੇ ਹੋ।
ਗੈਦਰਿੰਗ। ਹਾਂ, ਪ੍ਰੀ ਵੈਡਿੰਗ ਦਾ ਅਸੀਂ ਸਪੈਸ਼ਲ ਉਹਦਾ ਰੱਖਿਆ ਜੀ, ਪਰ ਉਹ ਅਸੀਂ ਸ਼ੁਰੂ ਹੋਊਗਾ ਸਾਡਾ ਆਫਟਰ ਸਤੰਬਰ ਜੀ, ਕਿਉਂਕਿ ਉਦੋਂ ਹੀ ਸੀਜ਼ਨ ਆਉਣਾ ਹੈ ਵਿਆਹਾਂ ਦਾ।
ਠੀਕ ਹੈ ਜੀ, ਠੀਕ ਹੈ, ਉਦੋਂ ਹੀ ਵਿਆਹ ਦਾ ਸੀਜ਼ਨ।
1 ਅਕਤੂਬਰ ਤੋਂ ਸਾਡਾ ਸ਼ੁਰੂ ਹੋ ਜਾਊਗਾ ਜੀ ਪ੍ਰੀ ਵੈਡਿੰਗ ਦਾ ਜਿਹੜਾ ਹੈ।
ਠੀਕ ਹੈ ਜੀ, ਮਤਲਬ ਇਨ ਫਿਊਚਰ ਵੀ ਬਹੁਤ ਸਾਰੇ ਜਿਹੜੇ ਇਹਨਾਂ ਦੇ ਪਲਾਨ ਨੇ ਜਿਹੜੇ ਇੰਪਲੀਮੈਂਟ ਕਰਦੇ ਨੇ, ਤੇ ਉਹਦੀ ਵੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਹਨਾ। ਤੇ ਨਾਲ ਸਰ ਇੱਕ ਹੋਰ ਚੀਜ਼ ਮੈਂ ਦੇਖ ਰਿਹਾ ਸੀਗਾ ਵੀ ਲੋਕਾਂ ਨੂੰ ਨਾ ਮਤਲਬ ਆਪਣੇ ਸ਼ਹਿਰ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਆ, ਕੁਆਂਟੀਟੀ ਦਾ ਬਹੁਤ ਧਿਆਨ ਰੱਖਦੇ ਨੇ ਕਿ ਕੁਆਂਟੀਟੀ ਕਿਵੇਂ ਦੀ ਹੁੰਦੀ ਆ ਆਪਣੇ।
ਸਰ, ਕੁਆਂਟੀਟੀ ਸਾਨੂੰ ਜਿਹੜੇ ਇਹ ਪਹਿਲੇ ਦਿਨ ਜਾਂ ਪਹਿਲੇ ਹਫਤੇ ਹੀ ਲੋਕਾਂ ਨੇ ਆਪ ਆਪ ਕਿਹਾ, ਖੁਦ ਕਿਹਾ ਵੀ ਜਿਹੜੇ ਛੋਲੇ ਨੇ ਥੋੜਾ ਜਿਹਾ ਘੱਟ ਕਰਿਆ ਕਰੋ, ਇਹ ਓਨੇ ਖਾਦੇ ਨਹੀਂ ਜਾਂਦੇ, ਸਾਡੇ ਵੇਸਟ ਜਾਂਦੇ ਨੇ।
ਕਿਆ ਬਾਤ ਹੈ, ਮਤਲਬ ਪੂਰਾ ਪੰਜਾਬੀਆਂ ਵਾਲਾ ਜਿਹੜਾ ਦਿਲ ਹੈ ਉਹ ਸ਼ੋਅ ਕਰਦੇ ਨੇ।
ਤੁਸੀਂ ਇਹ ਦੇਖੋ ਦਿਲ ਆ ਪੰਜਾਬੀਆਂ ਵਾਲਾ ਦਿਲ ਹੈ, ਸਾਰੇ ਲੋਕ ਆਪ ਕਹਿ ਕੇ ਗਏ ਨੇ। ਬਾਈ ਨੇਮ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕਿਹੜੇ ਕਿਹੜੇ ਬੰਦੇ ਕਹਿ ਕੇ ਗਏ ਨੇ।
ਓਕੇ, ਬਾਕੀ ਜਿਹੜੇ ਲੋਕ ਇਹਨਾਂ ਦਾ ਟੇਸਟ ਕਰਕੇ ਗਏ ਨੇ ਜ਼ਰੂਰ ਹਨਾ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਫੂਡ ਇਹਨਾਂ ਦਾ ਲੱਗਿਆ, ਹਨਾ।
ਸਰ, 2-4 ਦਿਨਾਂ 'ਚ ਅਸੀਂ ਇਹ ਫੀਲ ਕੀਤਾ ਹੈ ਵੀ ਸਾਡੇ ਕੋਲੇ ਰਿਪੀਟ ਕਸਟਮਰ ਬਹੁਤ ਹੈ ਜੀ। ਸਾਨੂੰ ਇਹ ਲੱਗਦਾ ਵੀ ਸ਼ਾਇਦ ਸਾਡੀ ਐਡ ਨਹੀਂ ਹੈ ਤਾਂ ਕਰਕੇ ਸਾਡੇ ਕੋਲੇ ਨਵਾਂ ਕਸਟਮਰ ਘੱਟ ਆ ਰਿਹਾ ਹੈ। ਸਾਡੀ ਜਿਹੜੀ ਰਿਪੀਟ ਕਸਟਮਰ ਹੈ ਸਾਡੇ ਕੋਲੇ ਜ਼ਿਆਦਾ ਹੈ ਜੀ। ਇਹ ਕਈ ਬੰਦੇ ਨੇ ਉਹ ਰੈਗੂਲਰ ਆ ਰਹੇ ਨੇ।
ਮਤਲਬ ਜਿਹੜਾ ਬੰਦਾ ਇੱਕ ਵਾਰੀ ਇੱਧਰ ਨੂੰ ਪੈਰ ਕਰਕੇ ਆ ਗਿਆ, ਮੁੜ ਕੇ ਕਿਤੇ ਹੋਰ ਨਹੀਂ ਜਾਂਦਾ।
ਸਰ, ਗੱਲ ਫੇਰ ਉਹੀ ਦੇਸੀ ਘਿਓ ਦੀ, ਕਿਉਂਕਿ ਜਦੋਂ ਆਪਾਂ ਦੇਸੀ ਘਿਓ 'ਚ ਬਣਾਉਂਦੇ ਆ ਜੀ, ਉਹ ਹਜਮ ਬਹੁਤ ਛੇਤੀ ਹੁੰਦਾ ਹੈ, ਭਾਵੇਂ ਬੱਚਾ ਹੈ, ਭਾਵੇਂ ਵੱਡਾ ਹੈ, ਭਾਵੇਂ ਬਜ਼ੁਰਗ ਹੈ।
ਹਾਂ, ਹਜਮ ਬਹੁਤ ਛੇਤੀ ਆ। ਹੁਣ ਤਾਂ ਸਰ ਡਾਕਟਰ ਇਹ ਵੀ ਦੱਸਣ ਲੱਗ ਗਏ ਵੀ ਦੇਸੀ ਘਿਓ ਆਪਾਂ ਨੂੰ ਵੈਸੇ ਵੀ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਪੇਟ ਦੀਆਂ ਪ੍ਰੋਬਲਮ ਆਉਣ ਲੱਗ ਗਈਆਂ, ਗੋਡਿਆਂ ਦੀਆਂ ਆਪਣੇ ਹੈ ਨਹੀਂ ਸੀਗੀ ਉਹਦਾ ਜਦੋਂ ਆਪਾਂ ਦੇਸੀ ਘਿਓ ਤੋਂ।
ਲੈਣਾ ਚਾਹੀਦਾ। ਪੇਟ ਦੀਆਂ, ਗੋਡਿਆਂ ਦੀਆਂ ਵੀ। ਇਹਦਾ ਕਾਰਨ ਹੀ ਸੀ, ਗੋਡਿਆਂ ਦੀ ਪ੍ਰੋਬਲਮ ਪਹਿਲਾਂ ਹੈ ਨਹੀਂ ਸੀ, ਸ਼ੁਰੂ ਉਦੋਂ ਹੀ ਹੋਈ ਹੈ ਜਦੋਂ ਦੇਸੀ ਘਿਓ ਖਾਣਾ ਬੰਦ ਕਰਤਾ, ਗੋਡਿਆਂ ਦੀ ਪ੍ਰੋਬਲਮ ਹੋਣ ਲੱਗੀ।
ਹਾਂਜੀ, ਤੇ ਫਿਰ ਜਿਹੜੇ ਆਪਣੀ ਸਰ ਫੂਡ ਆਈਟਮ ਆਪਾਂ ਲੈਂਦੇ ਹਾਂ, ਜਿਵੇਂ ਦੇਸੀ ਘਿਓ ਦੀ ਗੱਲ ਕਰ ਲਈਏ, ਇਹ ਫਿਰ ਕਿੱਥੋਂ ਆਪਾਂ, ਮਤਲਬ ਕਾਫੀ ਕੁਆਂਟੀਟੀ ਚ ਲੱਗਦਾ ਉਹ, ਆਪਾਂ ਕਿੱਥੋਂ ਲੈਂਦੇ ਆ?
ਦੇਸੀ ਘਿਓ ਸਾਡਾ ਵੇਰਕਾ ਦਾ ਜੀ, ਵੇਰਕਾ ਦਾ ਦੇਸੀ ਘਿਓ।
ਵੇਰਕਾ ਦਾ ਦੇਸੀ ਘਿਓ ਯੂਜ਼ ਕਰਦੇ ਆ।
ਤੁਸੀਂ ਵੇਰਕਾ ਕੰਪਨੀ ਦੇ ਕਿਸੇ ਵੀ ਮੁਲਾਜ਼ਮ ਤੋਂ ਬੇਸ਼ੱਕ ਤੁਸੀਂ ਪੁੱਛ ਲਓ, ਉਹ ਹਰ ਬੰਦਾ ਇੱਕ ਗੱਲ ਕਹਿੰਦਾ ਵੀ ਹੋਰ ਚੀਜ਼ ਬਾਰੇ ਅਸੀਂ ਗਾਰੰਟੀ ਨਹੀਂ ਲੈਂਦੇ, ਪਰ ਦੁੱਧ ਬਾਰੇ ਅਸੀਂ ਪੂਰੀ, ਘਿਓ ਬਾਰੇ ਅਸੀਂ ਪੂਰੀ ਗਾਰੰਟੀ ਲੈਂਦੇ ਹਾਂ।
ਠੀਕ ਹੈ ਜੀ। ਦੇ ਘਿਓ ਬਾਰੇ ਮਤਲਬ ਅਸੀਂ ਵੀ ਜਮਾਂ ਕੱਲ ਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਸੀਗਾ ਵੀ ਜਦੋਂ ਇਹਨਾਂ ਦਾ ਖਾਣਾ ਟੇਸਟ ਕੀਤਾ ਤਾਂ ਅਸੀਂ ਹੱਥਾਂ ਨੂੰ ਜਦੋਂ ਐਵੇਂ ਕਰਕੇ ਸਮੈਲ ਕੀਤਾ ਤਾਂ ਪਿਓਰ ਦੇਸੀ ਘਿਓ ਦੀ ਜਿਹੜੀ ਸਮੈਲ ਹੈ ਉਹ ਆਉਂਦਾ ਆਉਂਦਾ ਦੇਸੀ ਘਿਓ।
ਹਾਂਜੀ, ਜਿਹੜੀ ਫਲੇਵਰ ਹੈ ਉਹ ਜਿਹੜਾ ਫਲੇਵਰ ਹੈ ਦੇਸੀ ਘਿਓ ਦਾ ਸਪਸ਼ਟ ਆਉਂਦਾ ਤੁਹਾਨੂੰ ਵੀ ਦੇਸੀ ਘਿਓ ਦਾ।
ਜਦੋਂ ਤੁਸੀਂ ਐਂਟਰ ਕਰੋਗੇ ਨਾ, ਉਹਦੇ ਵਿੱਚ ਹੀ ਤੁਹਾਨੂੰ ਜਿਹੜਾ ਹੈਗਾ ਦੇਸੀ ਘਿਓ ਇੱਥੇ ਮਤਲਬ ਸਮੈਲ ਆਉਣੀ ਸ਼ੁਰੂ ਹੋ ਜਾਣੀ ਹੈ,
ਹਾਂਜੀ, ਪੂਰਾ ਫਲੇਵਰ ਦੇਸੀ ਘਿਓ ਦਾ ਅੰਦਰ ਵੜਨ ਸਾਰ ਤੁਹਾਨੂੰ ਫਲੇਵਰ ਹੈ ਦੇਸੀ ਘਿਓ ਦਾ ਜ਼ਰੂਰ ਆਊਗਾ, ਕਿਉਂਕਿ ਕੋਈ ਨਾ ਕੋਈ ਆਈਟਮ ਕਿਚਨ ਬੇਸ਼ੱਕ ਸਾਡੀ ਬਲੌਕ ਹੈ, ਸਾਰੇ ਪਾਸੇ ਬੰਦ ਹੈ, ਵੈਸੇ ਟਰਾਂਸਪੇਰੈਂਟ ਹੈ, ਤੁਸੀਂ ਦੇਖ ਸਕਦੇ ਹੋ, ਪਰ ਆਏ।
ਜ਼ਰੂਰ ਆਊਗਾ। ਜਿਹੜਾ ਖਾਣਾ ਬਣਦਾ ਤੁਹਾਨੂੰ ਉਹਦਾ ਪਤਾ ਲੱਗੂ ਵੀ ਕੀ ਬਣ ਰਿਹਾ।
ਹਾਂ, ਹਾਂਜੀ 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 ਬਿਲਕੁਲ
ਤੇ ਹੁਣ ਆਪਾਂ ਗੱਲ ਕਰਦੇ ਹਾਂ ਸਫਾਈ ਦੀ। ਦੇਖੋ ਕਿੰਨਾ, ਹਾਲਾਂਕਿ ਚਾਹੇ ਨਵਾਂ ਖੁੱਲਿਆ ਪਰ ਫਿਰ ਵੀ ਸਫਾਈ ਬਹੁਤ ਜ਼ਿਆਦਾ ਹੈ।
ਸਰ। ਹੁਣ 4 ਦੇਖੋ 5 ਤੋਂ ਉੱਪਰ ਟਾਈਮ ਹੈ, ਤੁਸੀਂ ਸਫਾਈ ਦੇਖੋ ਬਿਲਕੁਲ ਸਾਫ਼ ਹੈ।
ਨਿਗਾਹ ਮਾਰ ਲਓ।
ਸਾਡੇ 3 ਬੰਦੇ ਸਿਰਫ ਸਫਾਈ ਤੇ ਨੇ ਜੀ, ਜਿਨ੍ਹਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ ਜੀ।
ਓਕੇ, ਇੱਕ ਵਾਰੀ
ਸਵੇਰੇ ਸਵੇਰੇ ਸ਼ੀਸ਼ੇ ਸਾਫ਼ ਕਰਕੇ ਉਹ ਸਿਰਫ ਸਫਾਈ ਤੇ ਹੋ ਜਾਂਦੇ ਨੇ ਜੀ।
ਓਕੇ ਜੀ,
ਹੁਣ ਤਾਂ ਆਪਣੇ ਕਰਕੇ ਸਾਈਡ ਤੇ ਨੇ, ਅਦਰਵਾਇਜ਼ ਸਫਾਈ ਤੇ ਸਾਡੇ ਹਰ ਬੰਦੇ ਦੇ ਕੋਈ ਵਾਲ ਵਗੈਰਾ ਵਿੱਚ ਨਹੀਂ ਆਊਗਾ। ਸਰ ਮਾੜਾ ਜਿਹਾ ਤੁਸੀਂ ਕੈਮਰਾ ਉਹ ਮਾਰੇ ਉਧਰ ਜਿਹੜਾ ਰੈਗੂਲਰ ਕੰਮ ਚੱਲ ਰਿਹਾ।
ਇੱਧਰ ਦੇਖੋ ਜੀ, ਜਿਹੜਾ ਸਾਰਾ ਇਹਨਾਂ ਦਾ ਸਟਾਫ ਹੈ ਹੈੱਡ ਕਵਰ ਨੇ, ਮੈਂ ਵੀ ਇਹ ਨੋਟਿਸ ਕਰ ਰਿਹਾ ਸੀ ਕਿਉਂਕਿ
ਹਾਂ ਹਾਂ, ਹੈੱਡ ਕਵਰ ਨੇ ਜੀ, ਪ੍ਰੋਪਰ ਹੈੱਡ ਕਵਰ ਨੇ। ਫੀਲਿੰਗ ਤਾਂ 5 ਸਟਾਰ ਹੋਟਲ ਦੀ ਆਊਗੀ।
ਫੀਲਿੰਗ 5 ਸਟਾਰ ਹੋਟਲ ਵਾਲੀ, ਪਰ ਹੈਗਾ ਵੀ 5 ਸਟਾਰ ਹੋਟਲ ਵਾਲੀ ਗੱਲਬਾਤ ਹੀ ਆ ਜਿਵੇਂ ਇਹਨਾਂ ਨੇ ਬਣਾਇਆ ਹੋਇਆ।
ਅਸੀਂ ਆਪਦੇ ਵੱਲੋਂ ਸਾਰੀ ਵਾਹ 5 ਸਟਾਰ ਵਾਲੀ ਲਾਈ ਹੋਈ ਆ, ਪਰ ਜੇ ਵੀ ਕੋਈ ਰਿਕਮੈਂਡ ਕਰਕੇ ਜਾਊ ਨਾ ਵੀ ਆਹ ਚੀਜ਼ਾਂ ਤੁਸੀਂ ਸੋਧ ਕਰ ਲਓ, ਅਸੀਂ ਸੋਧ ਵੀ ਕਰਾਂਗੇ ਉਸ ਗੱਲ, ਇਹ ਗੱਲ ਵੀ ਨਹੀਂ।
ਬਾਕੀ ਫੀਡਬੈਕ ਤੁਸੀਂ ਕਮੈਂਟਸ ਦੇ ਵਿੱਚ ਵੀ ਦੇ ਸਕਦੇ ਹੋ।
ਹਾਂ, ਕਮੈਂਟਸ 'ਚ, ਇਸੇ ਕਮੈਂਟਸ 'ਚ ਫੀਡਬੈਕ।
ਤੇ ਬਾਕੀ ਅਸੀਂ ਦੇਖਿਆ ਵੀ ਇਹਨਾਂ ਦੀ ਰਸੋਈ ਦੀ ਸਫਾਈ ਬਹੁਤ ਹੈ, ਉਹਦੇ ਕਰਕੇ ਜਿਹੜਾ ਟੇਸਟ ਹੈ ਉਹ ਜ਼ਿਆਦਾ ਇਨਹਾਂਸ ਹੁੰਦਾ। ਹੁਣ ਆਪਾਂ ਕੁਝ ਲੋਕ ਸਾਨੂੰ ਬਹੁਤ ਜ਼ਿਆਦਾ ਲੋਕ ਕਹਿ ਕੇ ਗਏ ਨੇ ਹਨਾ ਵੀ ਫੂਡ ਇਹਨਾਂ ਦਾ ਬਹੁਤ ਵਧੀਆ। ਤੁਹਾਨੂੰ ਪਤਾ ਹੀ ਹੈ ਲੋਕ ਕੈਮਰੇ ਦੇ ਮੂਹਰੇ ਆਉਣ ਤੋਂ ਥੋੜਾ ਜਿਹਾ ਡਰਦੇ ਹੁੰਦੇ ਨੇ ਵੀ ਯਾਰ ਕੈਮਰੇ ਮੂਹਰੇ ਨਹੀਂ ਬੋਲਣਾ, ਉਹ ਦੱਸ ਦਾਂਗੇ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਇੱਕ ਦੋ ਬੰਦਿਆਂ ਨਾਲ ਗੱਲ ਕਰਨ ਦੀ ਜਿਨ੍ਹਾਂ ਨੇ ਇਹਨਾਂ ਦਾ ਫੂਡ ਟਰਾਈ ਕੀਤਾ ਨਾ, ਉਹਨਾਂ ਤੋਂ ਜਾਣਦੇ ਹਾਂ ਤੇ ਫਿਰ ਤੁਹਾਨੂੰ ਵੀ ਪਤਾ ਲੱਗੂ ਵੀ ਕਿਸ ਤਰ੍ਹਾਂ ਦਾ ਟੇਸਟ ਹੈ ਇਹਨਾਂ ਦਾ। ਕੀ ਰੋਟੀ ਛਕ ਰਹੇ ਨੇ ਭਾਜੀ, 2 ਮਿੰਟ ਲੈ ਸਕਦੇ ਆ ਤੁਹਾਡੇ?
ਹਾਂਜੀ।
ਤੇ ਭਾਜੀ ਨਾਮ ਦੱਸ ਦਿਓ ਕੀ ਹੈ ਤੁਹਾਡਾ?
ਮਨਜੋਤ ਸਿੰਘ।
ਤੇ ਭਾਜੀ ਪਹਿਲੀ ਵਾਰੀ ਆਏ ਹੋ ਖਾਣਾ ਖਾਣ ਉਰੇ?
ਹਾਂਜੀ ਵੀਰੇ।
ਕਿਵੇਂ ਦਾ ਲੱਗਿਆ ਭਾਜੀ ਖਾਣਾ?
ਹਾਂ, okay taste wise.
Taste wise okay ਆ।
ਹਾਂਜੀ ਵੀਰੇ।
ਤੇ ਕੀ ਕੀ ਟੇਸਟ ਕੀਤਾ?
ਆਪਾਂ ਇਹਨਾਂ ਦਾ ਮੰਗਾਇਆ ਸੀ ਲੱਛਾ ਪਰੌਂਠਾ ਵਿਦ ਲਬਾਬਦਾਰ ਪਨੀਰ।
ਅੱਛਾ ਜੀ, ਮਤਲਬ ਕਿਵੇਂ, ਕਿੰਨੇ 5 ਚੋਂ ਕਿੰਨੇ ਸਟਾਰ ਦੋਗੇ?
5 ਚੋਂ 4।
5 ਚੋਂ 4, ਇੱਕ ਕਾਹਦਾ ਕੱਟੋਗੇ?
ਇੱਕ ਥੋੜਾ ਜਿਹਾ ਇੱਕ ਤਾਂ ਮੈਨਿਊ ਦੀ ਪ੍ਰੋਬਲਮ ਸੀਗੀ, ਮੈਨਿਊ ਥੋੜਾ ਜਿਹਾ ਸਮਝ ਜਿਹਾ ਘੱਟ ਆਉਂਦਾ, ਤੇ ਉਹਦਾ okay, all over okay, ਟੇਸਟ ਵਾਈਜ਼ ਪੂਰਾ ਓਕੇ।
ਅੱਛਾ ਠੀਕ ਹੈ ਜੀ, ਮਤਲਬ ਟੇਸਟ ਓਕੇ ਆ। ਓਕੇ, ਤੇ ਬਾਈ ਨੇ ਦੱਸਿਆ ਕਿ ਟੇਸਟ ਬੜਾ ਵਧੀਆ ਲੱਗਿਆ ਇਹਨਾਂ ਨੂੰ। ਤੇ ਹੁਣ ਆਪਾਂ ਅੱਗੇ ਕੁਝ ਹੈਗੇ ਨੇ ਕਸਟਮਰ ਜਿਨ੍ਹਾਂ ਨੇ ਜਸਟ ਆਪਣਾ ਜਿਹੜਾ ਫੂਡ ਹੈ ਉਹ ਫਿਨਿਸ਼ ਕੀਤਾ। ਨਮਸਕਾਰ ਜੀ।
ਨਮਸਕਾਰ ਜੀ।
ਤੇ ਭਾਜੀ ਕੀ ਨਾਮ ਹੈ ਆਪਣਾ?
ਸਾਹਿਲ ਲਿਆਕਤ।
ਸਾਹਿਲ ਲਿਆਕਤ। ਭਾਜੀ ਪਹਿਲੀ ਵਾਰੀ ਆਏ ਹੋ ਟੇਸਟ ਕਰਨ?
ਨਹੀਂ, ਮੈਂ ਚੌਥੀ ਚੌਥੀ ਵਾਰ ਆ ਚੁੱਕਾ ਮੈਂ, this is my fourth time.
4 time ਆ ਚੁੱਕੇ ਹੋ।
ਜੀ।
ਤੇ ਕੀ ਕੀ ਟੇਸਟ ਕੀਤਾ ਇਹਨਾਂ ਦਾ?
ਕੁਲਚਾਜ਼ ਆਲਮੋਸਟ ਸਾਰੇ ਟਰਾਈ ਕਰ ਲਏ ਹੋਏ ਆ, ਲੰਚ ਮੈਂ ਫਸਟ ਟਾਈਮ ਟਰਾਈ ਕੀਤਾ ਹੈ।
ਓਕੇ ਜੀ।
ਕੁਲਚਾਜ਼ ਆਈ ਵਾਸ ਅਮੇਜ਼ਡ ਕਿਉਂਕਿ ਇਹਨਾਂ ਦਾ ਫੂਡ ਆਥੈਂਟਿਕ ਅੰਮ੍ਰਿਤਸਰੀ ਟੇਸਟ ਵਿੱਚ ਸੀ।
ਹੂੰ ਹੂੰ ਹੂੰ
ਔਨ the other hand ਅੱਜ ਮੈਂ ਲੰਚ ਟਰਾਈ ਕੀਤਾ, ਲੰਚ is also good, ਮਤਲਬ ਬਹੁਤ ਅੱਛਾ ਖਾਣਾ।
ਬਹੁਤ ਅੱਛਾ ਖਾਣਾ,
ਫੂਡ ਟੇਸਟ ਵਾਈਜ਼, ਕੁਆਲਿਟੀ ਵਾਈਜ਼ ਔਰ ਕੁਆਂਟੀਟੀ ਵਾਈਜ਼ ਪਰਫੈਕਟ।
ਪਰਫੈਕਟ ਲੱਗਿਆ।
ਯਾ,
ਤੇ ਜਿਹੜੇ ਫਿਰ ਲੋਕ ਹੁਣ ਤੁਹਾਨੂੰ ਦੇਖਦੇ ਨੇ, ਕੀ ਕਹੋਗੇ ਆਪਣੇ ਐਂਡ ਤੋਂ?
ਮੈਂ ਸੁਜੈਸਟ ਕਰੂੰਗਾ ਕਿ they should definitely visit, ਇੱਕ ਵਾਰ ਆਉਣ, ਫੂਡ ਟਰਾਈ ਕਰਨ, ਐਕਚੁਅਲ ਅੰਮ੍ਰਿਤਸਰੀ ਟੇਸਟ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਦਾ ਹੁੰਦਾ ਹੈ।
ਓਕੇ ਓਕੇ, ਮਤਲਬ ਮਜ਼ਾ ਆ ਜਾਊਗਾ ਉਰੇ ਖਾ ਕੇ।
ਜੈਨੂਅਨਲੀ।
ਤੇ ਇਹ ਫਰੈਂਡ ਨੇ ਆਪਣੇ ਇਹਨਾਂ, ਓਕੇ ਕਲੀਗਸ ਨੇ ਸਾਰੇ, ਐਡਵੋਕੇਟ ਨੇ, ਤੇ ਮਤਲਬ ਇਹ ਤਾਂ ਵੈਸੇ ਵੀ ਝੂਠ ਨਹੀਂ ਬੋਲਦੇ ਹੁੰਦੇ ਨਾ।
ਜੀ, ਐਡਵੋਕੇਟਸ ਕੋਲੀਗਸ ਨੇ ਸਾਰੇ।
ਤੇ ਆਪਾਂ ਨੈਕਸਟ ਭਾਜੀ ਤੋਂ ਜਾਣਦੇ ਹਾਂ। ਭਾਜੀ, ਕਿਵੇਂ ਲੱਗਿਆ ਤੁਹਾਨੂੰ ਟੇਸਟ?
ਬਹੁਤ ਵਧੀਆ ਫੂਡ ਹੈ ਸਰ। ਐਕਚੁਅਲੀ ਮੇਰੇ ਫਰੈਂਡ ਦੀ ਸੁਜੈਸ਼ਨ ਤੇ ਫਸਟ ਟਾਈਮ ਆਇਆ ਮੈਂ ਤਾਂ।
ਫਸਟ ਟਾਈਮ ਆਏ ਹੋ?
ਹਾਂ, ਬਹੁਤ ਵਧੀਆ ਫੂਡ ਸੀ। ਥਾਲੀ ਆਰਡਰ ਕੀਤੀ ਸੀ ਅਸੀਂ।
ਓਕੇ ਜੀ।
Very well food.
Very well food. ਤੇ 10 ਚੋਂ ਜੇ ਸਟਾਰ ਦੇਣੇ ਹੁਣ ਕਿੰਨੇ ਦਵੋਗੇ?
10 out of 10।
10 out of 10। ਤੇ ਜਿਵੇਂ ਇਹਨਾਂ ਨੇ ਕਿਹਾ ਭਾਜੀ ਵੀ ਦੇਸੀ ਘਿਓ ਦਾ ਯੂਜ਼ ਕਰਦੇ ਨੇ, ਤੁਹਾਨੂੰ ਲੱਗਿਆ ਵੀ ਦੇਸੀ ਘਿਓ ਹੈਗਾ ਪਾਇਆ ਹੋਇਆ?
ਬਿਲਕੁਲ, ਟੇਸਟ ਤੋਂ ਪਤਾ ਲੱਗਦਾ ਸਰ। ਰਿਫਾਈਨਡ ਪਾਇਆ ਹੋਵੇ ਤਾਂ ਉਹ ਕਾਈਂਡ ਆਫ ਹੋਰ ਹੀ ਤਰ੍ਹਾਂ ਸਮੈਲ ਹੀ ਜਿਹਾ ਹੁੰਦਾ। ਦੇਸੀ ਘਿਓ ਦਾ ਆਪਦਾ ਸਵਾਦ ਹੁੰਦਾ।
ਆਪਦਾ ਸਵਾਦ ਹੁੰਦਾ।
ਹਾਂਜੀ ਹਾਂ।
ਤੇ ਜਿਵੇਂ ਹੁਣ ਇਹਨਾਂ ਦਾ ਜਿਹੜੀ ਇਹਨਾਂ ਨੇ ਮਤਲਬ ਲੁੱਕ ਬਣਾਈ ਆ, ਉਹ ਵੀ ਬਹੁਤ ਸੋਹਣੀ ਬਣਾਈ ਆ, ਇਹਦੇ ਬਾਰੇ ਕੀ ਕਹੋਗੇ?
ਵਧੀਆ ਸਰ, ਵਿਰਾਸਤ ਆਪਣੀ ਦਿਖਾ ਰਹੇ ਨੇ, ਖੂਹ ਹੈ, ਆਹ ਆਪਣਾ ਮੱਖਣ ਕੱਢ ਰਹੇ ਨੇ, ਬਹੁਤ ਵਧੀਆ ਤਰ੍ਹਾਂ ਪੋਰਟਰੇ ਕੀਤਾ ਹੋਇਆ।
ਹਾਂ ਹਾਂ ਹਾਂ
ਮਲੇਰਕੋਟਲੇ ਇਹੋ ਜਿਹਾ ਰੈਸਟੋਰੈਂਟ ਹਾਲੇ ਤੱਕ ਹੈ ਨਹੀਂ ਗਾ ਕੋਈ।
ਮਤਲਬ ਲੋਕਾਂ ਨੂੰ ਇਹੋ ਜਿਹੇ ਰੈਸਟੋਰੈਂਟ ਦੇਖਣ ਵਾਸਤੇ ਜਿਵੇਂ ਆਲੇ ਦੁਆਲੇ ਜਾਣਾ ਪੈਂਦਾ ਸੀ, ਪਰ ਹੁਣ ਮਲੇਰਕੋਟਲੇ 'ਚ ਹੈ।
ਬਿਲਕੁਲ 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 ਸਰ।
ਠੀਕ ਹੈ। ਤੇ ਆ ਵੀ ਭਾਜੀ ਤੋਂ ਜਾਣਦੇ, ਭਾਜੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਠੀਕ ਲੱਗਿਆ, ਵਧੀਆ।
ਠੀਕ ਲੱਗਿਆ ਭਾਜੀ? ਠੀਕ ਲੱਗਿਆ ਜਾਂ ਵਧੀਆ ਲੱਗਿਆ?
ਵਧੀਆ ਲੱਗਿਆ।
ਵਧੀਆ ਲੱਗਿਆ, ਠੀਕ ਹੈ ਜੀ। ਤੇ ਰਿਵਿਊ ਦੇਖੇ ਨੇ ਭਾਜੀ ਉਹਨਾਂ ਦੇ ਵੀ, ਮਤਲਬ ਬਹੁਤ ਇਹਨਾਂ ਨੂੰ ਜਿਹੜਾ ਟੇਸਟ ਆ ਬਹੁਤ ਅੱਛਾ ਲੱਗਿਆ। ਭਾਜੀ, ਜਿਵੇਂ ਅਸੀਂ ਦੇਖਿਆ ਲੋਕਾਂ ਨੇ ਤੁਹਾਡਾ ਖਾਣਾ ਬਹੁਤ ਸਰਾਹਿਆ, ਕਿਉਂਕਿ ਜਦੋਂ ਤਾਰੀਫ ਉਹੀ ਹੁੰਦੀ ਹੈ ਜਿਹੜਾ ਦੂਸਰਾ ਕਰੇ, ਮਤਲਬ ਬਹੁਤ ਤੁਹਾਡੀ ਦਾਲ ਬਹੁਤ ਸਾਰਿਆਂ ਨੂੰ ਟੇਸਟ ਲੱਗੀ ਆ।
ਇਹ ਟੇਸਟ ਜਿਵੇਂ।
ਤੇ ਹੁਣ ਮੈਨੂੰ ਇਹ ਦੱਸੋ ਵੀ ਜਿਵੇਂ ਆਪਾਂ ਰੈਸਟੋਰੈਂਟ ਜਾਂਦੇ ਆ ਤਾਂ ਦਿਮਾਗ 'ਚ ਪਹਿਲਾਂ ਗੱਲ ਕੀ ਆਉਂਦੀ ਆ ਵੀ ਯਾਰ ਗੱਡੀ ਲੈ ਕੇ ਜਾਣਾ ਤੇ ਪਾਰਕਿੰਗ ਹੋਣੀ ਚਾਹੀਦੀ ਆ। ਪਾਰਕਿੰਗ ਅਸੀਂ ਦੇਖੀ ਆ ਤੁਹਾਡੀ ਹੈਗੀ ਆ, ਮਤਲਬ ਪਾਰਕਿੰਗ ਕਿੰਨੀ ਕਪੈਸਿਟੀ ਵਾਲੀ ਹੈ ਤੇ ਕਿੰਨੀ ਸੇਫ ਹੈ?
ਪਾਰਕਿੰਗ ਸਾਡੀ ਬਿਲਕੁਲ ਖੁੱਲੀ ਹੈ ਜੀ, ਤੁਸੀਂ ਖੁੱਲੇ ਦਿਲ ਨਾਲ ਆ ਸਕਦੇ ਹੋ ਜਦੋਂ ਮਰਜ਼ੀ ਚਾਹੋ। ਪੂਰਾ ਟ੍ਰੈਫਿਕ ਰੂਲਾਂ ਦੀ ਉਲੰਘਣਾ ਬਿਲਕੁਲ ਨਹੀਂ ਹੋਊਗੀ, ਨਾ ਤੁਹਾਡੀ ਗੱਡੀ ਬਿਲਕੁਲ ਸੇਫ ਰਹੂਗੀ। ਕੋਈ ਮਤਲਬ ਨਹੀਂ ਹੈ ਵੀ ਕੋਈ ਝਰੀਟ ਵੱਜੇ ਜਾਂ ਕੋਈ ਗੱਡੀ ਖਹਿ ਜੇ, ਕੋਈ ਮਤਲਬ ਨਹੀਂ। ਸੜਕ ਤੋਂ ਪਰੇ ਸਾਡੇ ਕੋਲ ਪ੍ਰੋਪਰ ਪਾਰਕਿੰਗ, ਖੁੱਲੀ ਜਗ੍ਹਾ
ਮਤਲਬ ਪ੍ਰੋਪਰ ਪਾਰਕਿੰਗ ਹੈਗੀ ਆ ਜਿਹੜੀ ਖੁੱਲੀ ਜਗ੍ਹਾ ਹੈਗੀ ਆ। ਮਤਲਬ ਹੁਣ ਭਾਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਸਾਨੂੰ ਬੜਾ ਵਧੀਆ ਲੱਗਿਆ ਨਾ, ਸਾਨੂੰ ਵੀ ਉਰੇ ਆ ਕੇ ਬਹੁਤ ਵਧੀਆ ਫੀਲਿੰਗ ਜੀ ਆਈ। ਹੁਣ ਮੈਨੂੰ ਇਹ ਦੱਸੋ ਵੀ ਲਾਸਟ ਜਿਹੜੇ ਲੋਕ ਹੁਣ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਵੀਡੀਓ ਦੇ ਰਾਹੀਂ ਉਹਨਾਂ ਨੂੰ ਦਵੋਗੇ?
ਮੈਸੇਜ ਇਹੀ ਹੈ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਸਾਡੇ ਦੇਸੀ ਘਿਓ ਦਾ ਖਾਣਾ ਜਿਹੜਾ, ਤੁਸੀਂ ਉਹਦਾ ਆਨੰਦ ਜ਼ਰੂਰ ਲਓ।
ਮਤਲਬ ਉਰੇ ਆ ਕੇ ਤੁਹਾਨੂੰ ਮਤਲਬ ਵਧੀਆ ਜਿਹਾ ਫੀਲ ਹੋਊਗਾ, ਲੱਗੂਗਾ ਵੀ ਯਾਰ ਕਿਤੇ ਬਾਹਰ ਗਏ ਆ ਖਾਣਾ ਖਾਣ।
ਹਾਂਜੀ, ਬਿਲਕੁਲ। ਸਾਡੇ ਮਲੂਕ ਸਿੰਘ ਵੀਰ ਨੇ ਅੰਮ੍ਰਿਤਸਰ ਤੋਂ ਇੱਥੇ ਆ ਕੇ ਪੰਜਵਾਂ ਰੈਸਟੋਰੈਂਟ ਤਿਆਰ ਕੀਤਾ ਸਾਡੇ ਨਾਲ, ਮਤਲਬ ਰਲ ਕੇ, ਤਾਂ ਇੰਨਾ ਕੁ ਵਧੀਆ ਤੁਹਾਨੂੰ ਆਊਗਾ, ਤੁਹਾਨੂੰ ਬਹਿ ਕੇ ਇੱਕ ਵਾਰੀ ਪਤਾ ਲੱਗੂਗਾ ਵੀ ਤੁਸੀਂ ਕਿਸੇ ਵਾਕਈ ਵਧੀਆ ਰੈਸਟੋਰੈਂਟ 'ਚ ਆਏ।
ਓਕੇ ਸਰ, ਆਪਣੇ ਕੋਲੇ ਖਾਣਾ ਇਹ ਦੱਸ ਦਿਓ ਵੀ ਵੈਜ ਮਿਲਦਾ, ਨਾਨ ਵੈਜ ਦੋਨੋਂ ਮਿਲਦੇ ਨੇ ਜਾਂ ਇਕੱਲਾ ਵੈਜ?
ਨਹੀਂ ਨਹੀਂ, ਬਿਲਕੁਲ ਪਿਓਰ ਵੈਜ, ਪਿਓਰ ਵੈਜ, ਦੇਸੀ ਘਿਓ।
Pure veg, ਪਿਓਰ ਵੈਜ ਦੇਸੀ ਘਿਓ ਦਾ ਖਾਣਾ, ਮਤਲਬ ਜਿਹਨੇ ਪੁਰਾਣੇ ਜਿਵੇਂ ਸਮੇਂ ਵਾਲਾ ਖਾਣਾ ਟੇਸਟ ਕਰਨਾ, ਜ਼ਰੂਰ ਇੱਥੇ ਵਿਜ਼ਿਟ ਕਰੋ।
ਬਿਲਕੁਲ।
ਹੁਣ ਤੁਸੀਂ ਸੋਚਦੇ ਹੋਵੋਗੇ ਵੀ ਯਾਰ ਇਹਨਾਂ ਦੇ ਖਾਣੇ ਦੀਆਂ ਆਈਟਮਾਂ ਨਹੀਂ ਦਿਖਾਈਆਂ, ਉਹ ਅਸੀਂ ਰੱਖੀਆਂ ਨੇ ਅਗਲੀ ਵੀਡੀਓ ਵਾਸਤੇ। ਅਗਲੀ ਵੀਡੀਓ ਦੇ ਵਿੱਚ ਜਿਹੜੀਆਂ ਵੀ ਆਈਟਮਾਂ ਬਣਦੀਆਂ ਨੇ ਉਹ ਤੁਹਾਡੇ ਲਈ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਟੇਸਟ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਖਾਣਾ ਤਿਆਰ ਕਰਦੇ ਨੇ। ਉਹ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ ਮਿਲਦੇ ਹਾਂ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।
Thanks, ਧੰਨਵਾਦ।